ਮੈਂ ਲੱਗੀ ਸੀ ਜੂਸ ਪੀਣ, ਮੈਂ ਕਿਹਾ ਚਲੋ ਜੂਸ ਬਣਾ ਲੈਂਦੇ ਹਾਂ। ਮਾਰਕੀਟ 'ਚ ਘੁੰਮਦੇ ਘੁੰਮਦੇ ਗਏ ਥੱਕ। ਮੈਂ ਮਾਰਕੀਟ ਆਈ ਸੀ ਜੋਤ ਦੇ ਸਕੂਲ ਦਾ ਸਮਾਨ ਲੈਣਾ, ਕੱਲ੍ਹ ਨੂੰ ਉਹਦੇ ਸਕੂਲ 'ਚ ਤੀਆਂ ਦਾ ਫੰਕਸ਼ਨ ਆ। ਤੇ ਬਾਰਿਸ਼ ਇੰਨੀ ਜ਼ਿਆਦਾ ਹੋਈ ਆ, ਸੁਬਾਹ ਮੈਂ ਬਾਰਿਸ਼ ਦੇ ਵਿੱਚ ਹੀ ਆਈ ਹਾਂ। ਸਮਾਨ ਲੈ ਕੇ ਆਪਾਂ ਆਟੋ ਬਹਿ ਗਏ, ਹੁਣ ਜਾ ਰਹੇ ਹਾਂ ਘਰੇ। ਆਹ ਚਾਰ ਕਲੱਚਰ, ਇੱਕ ਮੇਰੇ ਪੁੱਤੂ ਦੇ, ਮੇਰੇ ਪੁੱਤ ਨੇ ਸੁਰਖੀਆਂ ਵੀ ਲਾ ਲਈਆਂ। ਮੈਂ ਲੈ ਕੇ ਆਈ ਹਾਂ ਮੇਰੇ ਜੋਤ ਪੁੱਤ ਵਾਸਤੇ ਛੋਟੀ ਜਿਹੀ ਲਿਪਸਟਿਕ।
ਮੇਰੀ।
ਠੀਕ ਆ, ਆਹ ਤਾਂ ਵੈਸੇ ਖਤਮ ਹੋਏ ਸੀਗੇ, ਕਾਕੇ ਵਾਸਤੇ ਲਈਆਂ, ਉਹ ਕੰਨਾਂ 'ਚ ਅਟਕੇ ਫਿਰਦਾ ਰਹਿੰਦਾ। ਤੇ ਆਹ ਮੈਂ ਲੈ ਕੇ ਆਈ ਹਾਂ ਰਬੜ ਬੈਂਡ ਜੋਤੇ ਵਾਸਤੇ। ਤੇ ਮੈਂ ਆਪਣੇ ਲਈ ਲੈ ਕੇ ਆਈ ਹਾਂ ਦੋ ਨੇਲ ਪਾਲਿਸ਼।
ਉਲਟਾ ਲਾਇਆ ਕੀ?
ਨਹੀਂ ਪੁੱਤ, ਸਿੱਧਾ ਲਾਇਆ। ਤੇ ਆਹ ਲੈ ਕੇ ਆਈ ਹਾਂ ਮੈਂ ਟਿੱਕਾ, ਇੱਧਰ ਨੂੰ ਕਰ। ਆਹ ਲੈ ਕੇ ਆਈ ਹਾਂ ਭਾਈ ਮੈਂ ਟਿੱਕਾ, ਮੇਰੇ ਜੋਤੇ ਦੇ ਸਕੂਲ ਦੇ ਵਿੱਚ ਫੰਕਸ਼ਨ।
ਲਾ ਦੋ।
ਮੂੰਹ ਦਿਖਾਈਂ ਇਹਨੂੰ। ਜੋਤੇ ਨੇ ਸੁਰਖੀਆਂ ਸ਼ਾਖੀਆਂ ਹੁਣੇ ਲਾ ਲਈਆਂ।
ਤੇ ਮੈਨੂੰ ਮੁੰਡੇ ਦਾ ਉਹਦੇ ਵਾਸਤੇ ਕਹਿੰਦੀ, ਮੰਗੀ ਵਾਸਤੇ।
ਠੀਕ ਆ।
ਮੈਂ ਕਿਹਾ ਵੀ ਮੈਂ ਕੀ ਕਹਿ ਸਕਦੀ, ਮੈਂ ਕਿਹਾ ਸਾਨੂੰ ਤਾਂ
ਆਹ ਲੈ ਕੇ ਆਈ ਹਾਂ ਮੈਂ ਪਰਾਂਦੀ।
ਅੱਛੇ ਵੀ ਸਿੱਧਾ ਲਾ ਰਿਹਾ।
ਮੇਰੇ ਪੁੱਤ ਦੀ ਪਰਾਂਦੀ, ਮੇਰਾ ਪੁੱਤ ਪਰਾਂਦੀ ਪਾ ਕੇ।
ਅੱਛੇ ਵੀ ਸਿੱਧਾ ਲਾ ਰਿਹਾ।
ਹਾਂ, ਸਿੱਧਾ ਲਾ ਲਿਆ। ਪਰਾਂਦੀ ਪਾ ਕੇ ਪੰਜਾਬਣ ਬਣੂਗਾ ਮੇਰਾ ਪੁੱਤ। ਮੇਰੇ ਪੁੱਤ ਕੋਲ ਪੰਜਾਬੀ ਜੁੱਤੀ ਹੈਗੀ ਆ ਨਿਊ ਨਿਊ। ਤੇ
ਕੁੜੀਆਂ ਹੈਗੀ ਆ ਭੈਣ, ਮੇਰੀ ਭਤੀਜੀ ਆ, ਕੋਰਸ ਕੀਤਾ ਹੋਇਆ।
ਆ ਪੌਂਚੇ ਬਹੁਤ ਘੈਂਟ ਬਣੇ ਹੋਏ ਨੇ ਸਲਵਾਰ ਦੇ। ਆ ਸਲਵਾਰ ਆ।
ਮੈਂ ਤਾਂ ਦੇ ਗਲ ਲਾ ਦੂੰਗੀ।
ਠੀਕ ਆ। ਇਹ ਛੋਟੀ ਜਿਹੀ ਸਲਵਾਰ ਆ। ਤੇ ਭਾਈ ਜਿੱਪਰ ਆ, ਪਿੱਛੇ ਜਿੱਪ ਲੱਗੀ ਹੋਈ ਆ, ਕਿਉਂਕਿ ਮੈਂ ਜਿੱਪਰ ਸੂਟ ਜ਼ਿਆਦਾ ਲੈ ਕੇ ਦਿੰਦੀ ਆ ਵੀ ਬੱਚੇ ਦੇ ਪਾਉਣੇ ਲਾਹੁਣੇ ਸੌਖੇ ਆ।
ਇਹਨੂੰ ਲਾਉਂਦੇ ਕਿਵੇਂ ਆ?
ਇੱਕ ਮਿੰਟ, ਐਵੇਂ ਕਰਕੇ ਐਵੇਂ ਫਸਾ ਲਓ ਬਸ।
ਬਾਏ।
ਆ ਮੇਰੇ ਪੁੱਤ ਦਾ ਸੂਟ ਆ।
ਸਹੀ ਗੱਲ।
ਯੈਲੋ ਕਲਰ ਦਾ। ਪਹਿਲਾਂ ਜਿਹੜਾ ਇਹਦੇ ਕੋਲ ਪਿੰਕ ਪਹਿਲਾ ਸੂਟ ਸੀ ਨਾ, ਪੰਜਾਬੀ ਸੂਟ, ਸੇਮ ਉਹਦੇ ਨਾਲ ਦਾ ਉਹਨਾਂ ਸੂਟ ਦਿੱਤਾ ਫੁਲਕਾਰੀ ਦੀ ਚੁੰਨੀ ਵਾਲਾ। ਮੈਂ ਕਿਹਾ ਵੀਰੇ ਇਹਦੇ ਨਾਲ ਤਾਂ ਹੈਗਾ, ਇਹ ਹਟ ਕੇ ਦੋ। ਫਿਰ ਮੈਂ ਕਿਹਾ ਜੋਤ ਨੂੰ ਯੈਲੋ ਕਲਰ ਬਹੁਤ ਪਸੰਦ ਆ, ਫਿਰ ਮੈਂ ਯੈਲੋ ਲਿਆਈ ਆ। ਪੱਲੇ ਤਾਂ ਬਾਰਡਰ ਲੱਗਿਆ ਹੋਇਆ ਲੈਸ ਜਿਹੀ ਵਾਲਾ।
ਪਿੱਛੇ ਜਿਹੇ ਸੀਗੀ ਕੋਈ ਕੁੜੀ ਸੀਗੀ, ਸੀ, ਪਤਾ ਕਹਿੰਦੀ ਸੀ, ਕਹਿੰਦੀ
ਬਟਨ ਬੁਟਨ ਲੱਗੇ ਬਹੁਤ ਸੋਹਣੇ। ਇਹਦੇ ਨਾਲ ਚੁੰਨੀ ਬਹੁਤ ਵੱਡੀ ਆ, ਬਹੁਤ ਜ਼ਿਆਦਾ ਵੱਡੀ ਆ। ਇਹ ਰੁਕ ਜਾਓ, ਇਕੱਠੀ ਕਰ ਲਾਂ।
ਉਹਦਾ ਨਿਆਣਾ ਸੀ।
ਹੈ, ਚੁੰਨੀ ਬਹੁਤ ਲੰਬੀ ਚੌੜੀ ਆ, ਵੈਸੇ ਥੋੜ੍ਹੀ ਜਿਹੀ ਵਿਛਾ ਕੇ ਦਿਖਾ ਦਿੰਦੀ ਆ। ਚੁੰਨੀ ਮੈਨੂੰ ਬਹੁਤ ਪਸੰਦ ਆਈ ਹੈ ਜੋਤੇ ਦੀ। ਡਿਜ਼ਾਈਨ ਦੇਖ ਸਕਦੇ ਹੋ।
ਨਾ, ਆਪਾਂ ਮੁੜ ਕੇ ਗੱਲ ਮੈਨੂੰ ਕਹਿੰਦੀ ਤੂੰ ਆਉਂਦੀ ਨਹੀਂ, ਆਉਂਦੀ ਨਹੀਂ।
ਗੋਟਾ ਗਾਟਾ ਲੱਗਿਆ ਹੋਇਆ।
ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ।
ਨਾਟਾ ਕਿਉਂ ਆ ਰਹੀ?
ਤੂੰ ਨੀਵਾਂ ਕਰਕੇ ਲਾ ਲਿਆ। ਆਏ ਮੇਰੀ ਛੋਟੀ ਜਿਹੀ ਪੰਜਾਬਣ।
ਨਹੀਂ ਭੈਣ, ਮੈਂ ਨਹੀਂ ਕਰਨਾ ਹੁਣ, ਮੈਂ ਉੱਧਰੋਂ ਆਪਣੇ ਭਰਾਵਾਂ ਕੋਲ ਚੰਗੇ ਮੂੰਹ ਮਾੜੀ ਬਣਨਾ ਹੈ, ਅਗਲਾ ਕਹਿਣਗੇ ਤੈਨੂੰ ਪਤਾ ਸੀ।
ਚੁੰਨੀ ਬਹੁਤ ਸੋਹਣੀ ਹੈ, ਚੁੰਨੀ ਲੰਬੀ ਬਹੁਤ ਆ, ਬਹੁਤ ਜ਼ਿਆਦਾ। ਜਿਹੜੀ ਪਹਿਲਾਂ ਸੂਟ ਨਾਲ ਸੀ ਚੁੰਨੀ ਬਹੁਤ ਛੋਟੀ ਜਿਹੀ ਸੀ, ਬਹੁਤ ਛੋਟੀ ਜਿਹੀ। ਆ ਦੇਖੋ, ਚੁੰਨੀ ਬਹੁਤ ਜ਼ਿਆਦਾ ਲੰਬੀ ਹੈ ਇੱਥੋਂ ਲੱਗ ਕੇ।
ਮੈਂ ਨਹੀਂ ਸਮਝ ਪਈ।
ਉੱਥੇ ਤੱਕ।
ਬਹੁਤ ਲੰਬੀ ਚੁੰਨੀ ਹੈ।
ਕੱਲਾ ਕੱਲਾ ਮੁੰਡਾ, ਭੈਣਾਂ ਉਹਦੀਆਂ ਦੋ ਹੈਗੀਆਂ, ਕੋਠੀ ਬਣੀ ਹੋਈ ਆ।
ਆ ਵੀ ਸਹੀ।
ਆਹ ਚੀਜ਼ ਬਹੁਤ ਸੋਹਣਾ ਡਿਜ਼ਾਈਨ ਆ। ਆਹ ਸਾਰਾ ਸਮਾਨ ਮੇਰੇ ਪੁੱਤ ਦਾ ਲੈ ਕੇ ਆਈ ਹਾਂ। ਹਾਂ।
ਉਲਟੀ।
ਹਾਂ, ਬਾਕੀ ਪਾ ਕੇ ਦੇਖਦੇ। ਮੈਂ ਮੋੜਨਾ ਵੀ ਕਰਕੇ ਆਈ ਹਾਂ ਵੀ ਜੇ ਨਾ ਤਾਂ ਭਾਈ ਅਸੀਂ ਮੋੜ ਦਾਂਗੇ, ਵੈਸੇ ਲੱਗਦਾ ਵੀ ਆ ਜਾਊਗਾ। ਮੈਂ ਨਾ ਐਂ ਕਰਕੇ ਗਿੱਠਾਂ ਨਾਪ ਕੇ ਲੈ ਗਈ ਸੀ, ਪਰ ਗਿੱਠਾਂ ਦੇ ਹਿਸਾਬ ਨਾਲ ਲੈ ਕੇ ਆਈ, ਚਾਰ ਗਿੱਠਾਂ ਸੀ ਮੇਰੀਆਂ। ਮਤਲਬ 3.5 ਬਣੀਆਂ ਸੀ, ਮੈਂ ਚਾਰ ਗਿੱਠਾਂ ਨਾਪ ਕੇ ਲੈ ਕੇ ਆਈ ਹਾਂ, ਚਾਰ ਦੇ ਹਿਸਾਬ ਨਾਲ ਲਿਆਈ ਹਾਂ। ਇਹਦਾ ਜਿਹੜਾ ਪੰਜਾਬੀ ਸੂਟ ਨਾਪ ਕੇ ਗਈ ਹਾਂ, ਐਵੇਂ ਕਰਕੇ ਗਿੱਠਾਂ ਨਾਪੀਆਂ ਨੇ, ਪੂਰੀਆਂ ਤਿੰਨ ਗਿੱਠਾਂ ਹੋਈਆਂ ਸੀ, ਤਿੰਨ ਚੋਂ ਅੱਧੀ ਕੁ ਗਿੱਠ ਘੱਟਦੀ ਸੀ, ਇੰਨੀ ਕੁ। ਫਿਰ ਮੈਂ ਚਾਰ ਗਿੱਠਾਂ ਪੂਰੀਆਂ ਦਾ ਸੂਟ ਲੈ ਕੇ ਆਈ ਹਾਂ। ਸਲਵਾਰ ਵੀ ਓਨੇ ਗਿੱਠਾਂ ਦੀ ਤੇ ਕਮੀਜ਼ ਵੀ ਓਨੇ ਗਿੱਠਾਂ ਦਾ।
ਮੈਂ ਤੁਹਾਨੂੰ ਦੱਸਾਂ, ਇੱਕ ਵਿਆਹ ਵਿੱਚ ਉੱਧਰ
Good morning guys, welcome to back. ਅੱਜ ਦਾ ਸਾਡਾ ਨਿਊ ਬਲੌਗ। ਮੈਂ ਧਰੀ ਆ ਚਾਹ, ਚਾਹ ਧਰ ਕੇ ਹੁਣ ਮੈਂ ਬੱਚੇ ਨੂੰ ਉਠਾਲਦੀ ਹਾਂ। ਪਹਿਲਾਂ ਲੱਗੀ ਸੀ ਠਾਲਣ, ਮੈਂ ਕਿਹਾ ਪਹਿਲਾਂ ਚਾਹ ਬਣਾ ਲਾਂ, ਇਹਨਾਂ ਨੇ ਪਾ ਦੇਣਾ ਰੌਲਾ। ਤੁਹਾਨੂੰ ਪਤਾ ਬੱਚੇ ਚਾਹੇ ਵੱਡੇ ਚਾਹੇ ਛੋਟੇ, ਸੁੱਤੇ ਉੱਠਦੇ ਨੂੰ ਸਾਰਿਆਂ ਨੂੰ ਚਾਹੀਦੀ ਹੁੰਦੀ ਹੈ ਚਾਹ। ਰਾਤ ਨਵਦੀਪ ਵੀ ਆ ਗਈ ਸੀ ਆਪਣੇ ਕੋਲੇ ਮਿਲਣ ਵਾਸਤੇ, ਤੇ ਉਹ ਵੀ ਇੱਥੇ ਸੁੱਤੀ ਪਈ ਆ ਆਪਣੇ ਕੋਲੇ। ਤੇ ਨਵਦੀਪ ਦਾ ਕਰਕੇ ਬਹੁਤ ਜ਼ਿਆਦਾ ਲੇਟ ਹੋ ਗਏ। ਅਸੀਂ 4 ਵਜੇ ਸੁੱਤੇ ਹਾਂ। ਸਾਰੀ ਰਾਤ ਬੱਚੇ ਖੇਡਦੇ ਰਹੇ, ਮਸਤੀ ਕਰਦੇ ਰਹੇ। ਤੁਹਾਨੂੰ ਪਤਾ ਜਿਵੇਂ ਲਾਈਵ ਹੋ ਜਾਂਦੇ ਨੇ ਗਗਨ, ਨਵਦੀਪ, ਮੈਂ, ਅਸੀਂ ਇੰਸਟਾ 'ਤੇ ਲਾਈਵ ਹੋ ਜਾਂਦੇ ਹਾਂ, ਯੂਟਿਊਬ 'ਤੇ ਲਾਈਵ ਹੋ ਜਾਂਦੇ ਹਾਂ, ਫੇਸਬੁੱਕ 'ਤੇ ਲਾਈਵ ਹੋ ਕੇ ਬੈਠੇ ਰਹੇ, ਮਸਤੀ ਮੁਸਤੀ ਬੱਚੇ ਕਰਦੇ ਰਹੇ, ਗੱਲਾਂ ਬਾਤਾਂ ਕਰਦੇ ਰਹੇ। ਹਜੇ ਮੇਰੇ ਕੱਪੜੇ ਵੀ ਗਿੱਲੇ ਆ, ਬਾਰਿਸ਼ ਹੋ ਰਹੀ ਆ, ਬਾਰਿਸ਼ ਦਾ ਕਰਕੇ ਨਾ ਕੱਪੜੇ ਨਹੀਂ ਸੁੱਕੇ ਸਾਡੇ। ਪਾਏ ਤਾਂ ਅੰਦਰ ਹੀ ਹੁੰਦੇ ਨੇ, ਜੇ ਧੁੱਪ ਹੋਊਗੀ, ਸੇਕ ਆਊਗਾ ਬਾਹਰੋਂ ਤਾਂ ਹੀ ਸੁੱਕਣਗੇ। ਜਦੋਂ ਧੁੱਪ ਨਹੀਂ ਗੀ ਫਿਰ ਕੱਪੜੇ ਵੀ ਕਿਵੇਂ ਸੁੱਕਣੇ ਨੇ, ਹੈ ਨਾ? ਬਾਰਿਸ਼ 'ਚ ਸੁੱਕਦੇ ਨਹੀਂ ਗੇ। ਹੁਣ ਮੈਂ ਸਭ ਤੋਂ ਪਹਿਲਾਂ ਜੋਤ ਨੂੰ ਉਠਾਲੂੰਗੀ, ਉਠਾਲ ਕੇ ਉਹਨੂੰ ਚਾਹ ਪਿਲਾਊਂਗੀ, ਉਹਨੂੰ ਤਿਆਰ ਕਰੂੰਗੀ, ਉਹਨੂੰ ਤਿਆਰ ਕਰਕੇ ਫਿਰ ਦੂਜੇ ਨੂੰ ਉਠਾਲੂੰਗੀ, ਕਿਉਂਕਿ ਤੁਹਾਨੂੰ ਪਤਾ ਅੱਜ ਜੋਤ ਨੇ ਤਿਆਰ ਹੋਣਾ, ਪੰਜਾਬਣ ਬਣਨਾ ਅਤੇ ਮੇਕਅਪ ਵੀ ਕਰਨਾ, ਸੂਟ ਸਾਟ ਪਾਉਣਾ ਉਹਨੇ, ਪਰਾਂਦੀਆਂ ਪਰੂੰਦੀਆਂ ਕੱਸਣੀਆਂ ਨੇ ਮੈਡਮ ਨੇ ਸਾਡੀ ਨੇ, ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਤਿਆਰ ਕਰਕੇ ਉਸ ਤੋਂ ਬਾਅਦ ਫਿਰ ਉਹਨੂੰ ਮੈਂ ਸਕੂਲ ਛੱਡ ਕੇ ਆਊਂਗੀ। ਜੇ ਤਾਂ ਬੱਚੇ ਵੱਡੇ ਹੁਣ ਉੱਠ ਗਏ ਠੀਕ ਆ, ਨਹੀਂ ਫਿਰ ਆ ਕੇ ਠਾਲੂ, ਜਾਂਦੀ ਹੋਈ ਮੈਂ ਠਾਲ ਜੂੰਗੀ ਉਹਨਾਂ ਨੂੰ। ਕਾਕੇ ਨੇ ਕਿਹਾ ਸੀ ਜੋਤ ਨੂੰ ਮੈਨੂੰ ਦਿਖਾ ਦੀਂ ਤਿਆਰ ਕਰਕੇ, ਪਰ ਮੈਂ ਤਿਆਰ ਕਰਕੇ ਜੋਤ ਨੂੰ ਇੱਕ ਵਾਰ ਕਾਕੇ ਨੂੰ ਠਾਲੂੰਗੀ। ਕਾਕਾ ਕਹਿੰਦਾ ਸੀ ਮੈਂ ਜੋਤ ਦੇਖਣੀ ਆ ਪੰਜਾਬਣ ਬਣੀ ਹੋਈ ਕਿਵੇਂ ਦੀ ਲੱਗਦੀ ਆ। ਜੋਤ ਨੂੰ ਤਿਆਰ ਕਰਕੇ ਕਾਕੇ ਨੂੰ ਠਾਲਦੀ ਆ ਮੈਂ। ਚਾਹ 'ਚ ਮੈਂ ਦੁੱਧ ਪਾਇਆ ਸੀ ਥੋੜ੍ਹਾ ਚਿਰ ਪਹਿਲਾਂ, ਚਾਹ ਤਾਂ ਗਈ ਰਿੱਝ। ਬਸ ਹੁਣ ਮੈਂ ਗਲਾਸਾਂ 'ਚ ਪਾਉਂਦੀ ਹਾਂ ਚਾਹ, ਚੱਲਦੀ ਹਾਂ ਕਮਰੇ ਵੱਲ ਨੂੰ, ਠਾਲਾਂ ਬੱਚੇ ਨੂੰ। ਸਭ ਤੋਂ ਪਹਿਲਾਂ ਠਾਲੂੰਗੀ ਜੋਤ ਨੂੰ ਮੈਂ। ਜੋਤ ਨੂੰ ਲੱਗੀ ਹਾਂ ਮੈਂ ਠਾਲਣ, ਮੈਂ ਕਿਹਾ ਹੁਣ ਇਹਨੂੰ ਠਾਲ ਲਵਾਂ। 7:30 ਹੋ ਗਏ, ਠੀਕ 8 ਵਜੇ ਇਹਨੇ ਸਕੂਲ ਪਹੁੰਚਣਾ ਹੁੰਦਾ। ਪਰ ਅੱਜ ਤੁਹਾਨੂੰ ਪਤਾ ਇਹਨੇ ਤਿਆਰ ਵੀ ਕਾਫੀ ਹੋਣਾ, ਕਾਫੀ ਟਾਈਮ ਲੱਗ ਜਾਣਾ, ਪਰਾਂਦੀਆਂ ਪਰੂੰਦੀਆਂ ਪਾਉਂਦੇ ਉਹਨੂੰ, ਮੇਕਅਪ ਕਰਦਿਆਂ।
ਜੋਤਾ ਮੇਰਾ ਤਿਆਰ ਹੋ ਗਿਆ। ਤਿਆਰ ਹੋ ਕੇ ਇੰਨਾ ਘੈਂਟ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਮੇਰੀ ਛੋਟੀ ਜਿਹੀ ਪੰਜਾਬਣ। ਹੁਣ ਸਕੂਲ ਜਾਣਾ ਸੀ ਤਾਂ ਬੀਬੀਆਂ ਕਹਿੰਦੀਆਂ ਪਹਿਲਾਂ ਅਸੀਂ ਇਹਦੀਆਂ ਸੈਲਫੀਆਂ ਲੈਣੀਆਂ ਨੇ, ਫਿਰ ਸਕੂਲ ਜਾਊਗੀ। ਸਕੂਲ ਨੂੰ ਲੇਟ ਹੋ ਰਹੀ ਹੈ ਤੇ ਬੀਬੀਆਂ ਸੈਲਫੀਆਂ ਲੈਣੋਂ ਨਹੀਂ ਹਟਦੀਆਂ। ਕੋਈ ਵੀਡੀਓ ਬਣਾ ਰਹੀ ਆ, ਕੋਈ ਉਹਦੀਆਂ ਸੈਲਫੀਆਂ ਲੈ ਰਹੀ ਆ। ਸੋਹਣੀ ਲੱਗਦੀ ਆ ਤਿਆਰ ਹੋ ਕੇ। ਮੈਂ ਕਰਦੀ ਹਾਂ ਹੁਣ ਸਫਾਈਆਂ। ਜੋਤ ਚਲਿਆ ਗਿਆ ਸਕੂਲ। ਆ ਪਿਆ ਜੋਤ ਦਾ ਮੇਕਅਪ ਦਾ ਸਮਾਨ। ਮੇਕਅਪ ਕਰਕੇ ਪੂਰੀ ਪੰਜਾਬਣ, ਘੈਂਟ ਪੰਜਾਬਣ ਬਣ ਕੇ ਗਈ ਆ, ਕਿਉਂਕਿ ਸਕੂਲ ਦੇ ਵਿੱਚ ਅੱਜ ਸੀ ਤੀਆਂ ਦਾ ਫੰਕਸ਼ਨ। ਮੇਰਾ ਜੋਤਾ ਆ ਗਿਆ ਸਕੂਲੋਂ। ਮੇਰਾ ਜੋਤੇ, ਉੱਪਰ ਮੂੰਹ ਚੱਕੀਂ। ਜੋਤਾ ਮੇਰਾ ਐਵੇਂ ਦਾ ਤਿਆਰ ਹੋ ਕੇ ਗਿਆ ਸੀ। ਮੰਮੀ ਮੰਮੀ ਕਰੀ ਹੈਂ।
ਲੱਡੂ ਖਾ ਲਓ।
ਲੱਡੂ ਖਾ ਲਓ, ਪਿੰਕ ਪਿੰਕ ਲੱਡੂ ਖਾ ਲਓ।
ਪਿੰਕ ਥੋੜੀ, ਮੈਂ ਪਰਪਲ ਹੈ।
ਪਰਪਲ ਆ। ਚੱਲ ਪਿੱਛੇ ਨੂੰ ਹੋ।
ਲੋ, ਖਾ ਲਓ।
ਮੁੰਮੀਆਂ ਕਰਕੇ ਦਿਖਾ। ਪਿੱਛੋਂ ਪਰਾਂਦੀ ਦਿਖਾ, ਮੁੰਮੀ ਕਰ ਪਿੱਛੋਂ। ਢੂਹਾ ਕਰ ਪਿੱਛੋਂ, ਪਰਾਂਦੀ ਜਾਂ ਦਿਖਾ। ਐ ਮੇਰੀ ਛੋਟੀ ਜਿਹੀ ਪੰਜਾਬਣ। ਚੱਲ ਹੁਣ ਮੂੰਹ ਕਰੋ ਇਹਨੂੰ। ਇਹ ਹੈ ਮੇਰੀ ਪੰਜਾਬਣ।
ਲੋ, ਰਸਗੁੱਲਾ ਖਾ ਲਓ।
ਛੋਟੀ ਜਿਹੀ।
ਰਸਗੁੱਲਾ ਖਾ ਲਓ, ਮੈਂ ਖਾ ਕੇ ਖਾਵਾਂ।
ਹਾਂਜੀ, ਮੇਰਾ ਜੋਤਾ ਸਕੂਲੋਂ ਆ ਗਿਆ, ਆ ਕੇ ਲੱਗਿਆ ਹੋਇਆ ਖੇਡਣ, ਹੁਣ ਕਰ ਰਿਹਾ ਮਸਤੀ। ਤੇ ਅੱਜ ਮੇਰਾ ਜੋਤਾ ਥੱਕ ਗਿਆ, ਕਹਿੰਦਾ ਮੈਡਮਾਂ ਨੇ ਮਿੰਟ ਨਹੀਂ ਬੈਠਣ ਦਿੱਤਾ, ਸਾਰਾ ਦਿਨ ਨਚਾਇਆ ਸਕੂਲ ਦੇ ਵਿੱਚ। ਨਚਾਉਣਾ ਕੀ ਆ ਵੀ ਜਿਵੇਂ ਤੁਹਾਨੂੰ ਪਤਾ ਤੀਆਂ ਦਾ ਫੰਕਸ਼ਨ ਆ, ਤੀਆਂ ਦੇ ਫੰਕਸ਼ਨ ਦੇ ਕਰਕੇ ਅੱਜ ਬੱਚੇ ਨੱਚਦੇ ਟੱਪਦੇ ਰਹੇ, ਸਾਰਾ ਦਿਨ ਨੱਚਦੇ ਰਹੇ। ਮੇਰਾ ਪੁੱਤ ਗਿਆ ਥੱਕ ਥੱਕ ਥੁੱਕ ਕੇ ਹੁਣ ਬਸ ਲੇਟਿਆ ਆ ਕੇ ਸ਼ੀਸ਼ੀ ਪੀਤੀ ਆ, ਰੋਟੀ ਖਾਧੀ ਨਹੀਂ, ਕਹਿੰਦਾ ਰੋਟੀ ਖਾਣੀ ਨਹੀਂ, ਸ਼ੀਸ਼ੀ ਪੀ ਕੇ ਲੇਟ ਗਿਆ। ਥੋੜ੍ਹਾ ਜਿਹਾ ਰੈਸਟ ਕਰੂਗਾ, ਉਸ ਤੋਂ ਬਾਅਦ ਉੱਠੂਗਾ, ਉੱਠ ਕੇ ਫਿਰ ਖੇਡੂ ਖੂਡੂਗਾ, ਖੇਡ ਖੂਡ ਕੇ ਚੱਲ ਫਿਰ ਰੋਟੀ ਖਾ ਲੂਗਾ, ਜਿੰਨੀ ਥੋੜ੍ਹੀ ਬਹੁਤੀ ਖਾਣੀ ਹੋਊਗੀ। ਬਾਕੀ ਤੁਹਾਨੂੰ ਪਤਾ ਹੀ ਹੈ, ਰੋਟੀ ਬਹੁਤ ਘੱਟ ਖਾਂਦੀ ਹੈ, ਸ਼ੀਸ਼ੀ ਪੀਂਦੀ ਹੈ ਜਾਂ ਚੀਜ਼ੀਆਂ ਚੂਜ਼ੀਆਂ ਖਾ ਲੈਂਦੀ ਆ। ਅੱਜ ਤਾਂ ਬਸ ਹੋਈ ਪਈ ਆ, ਬੌਂਦਲੀ ਜਿਹੀ ਪਈ ਆ। ਕਹਿੰਦੀ ਸਕੂਲ ਦੇ ਵਿੱਚ ਸਾਰਾ ਦਿਨ ਨੱਚਦੇ ਰਹੇ। ਜਦ ਮੈਂ ਜੋਤ ਨੂੰ ਸਕੂਲ ਲੈਣ, ਹਾਂ ਪੁੱਤੂ, ਹਾਂ ਹਾਂ। ਜੋਤਾ ਮੇਰਾ ਆ ਲੇਟਿਆ ਹੋਇਆ ਭਾਈ। ਸਾਰਾ ਦਿਨ ਨੱਚਦੇ ਰਹੇ ਤੇ ਜਦੋਂ ਮੈਂ ਜੋਤ ਨੂੰ ਲੈਣ ਗਈ, ਉਦੋਂ ਵੀਡੀਓ ਸ਼ੂਟ ਹੋ ਰਹੀ ਸੀ, ਕੈਮਰਾਮੈਨ ਵੀ ਬੁਲਾਇਆ ਹੋਇਆ ਸੀਗਾ, ਮੂਵੀ ਵਾਲਾ ਵੀ ਮੈਡਮਾਂ ਨੇ ਬੁਲਾਇਆ ਸੀਗਾ, ਮੂਵੀਆਂ ਬਣ ਰਹੀਆਂ ਸੀਗੀਆਂ ਤੇ ਕੈਮਰੇ ਨਾਲ ਫੋਟੋਆਂ ਖਿਚਾਈਆਂ ਜਾ ਰਹੀਆਂ ਸੀ। ਹਾਂ, ਅੱਛੀ ਅੱਛੀ ਲੱਗੀ ਸੀ। ਹਾਂ, ਉਦੋਂ ਵੀ ਵੀਡੀਓ ਵਗੈਰਾ ਸ਼ੂਟ ਹੁੰਦੀਆਂ ਸੀ। ਮੈਡਮਾਂ ਕਹਿੰਦੀਆਂ ਬੈਠੋ, ਵੇਟ ਕਰੋ। ਮੈਂ ਵੀ ਤੇ ਹੋਰ ਵੀ ਕਾਫੀ ਬੱਚੇ ਦੇ ਪੇਰੈਂਟਸ ਸੀ ਜਿਹੜੇ ਲੈਣ ਆਏ ਸੀ, ਵੇਟ ਕਰਦੇ ਸੀ। ਅਸੀਂ ਵੇਟਿੰਗ 'ਚ ਬਿਠਾਤੇ, ਉੱਥੇ ਵੇਟ ਕਰਦੇ ਰਹੇ। ਫਿਰ ਕਾਫੀ 15-20 ਮਿੰਟ ਬਾਅਦ ਇਹ ਨੀਚੇ ਆਏ ਨੇ, ਉੱਪਰ ਵੀਡੀਓ ਸ਼ੂਟ ਹੋ ਰਹੀ ਆ, ਕਹਿੰਦੇ ਵੀਡੀਓ ਸ਼ੂਟ ਕਰਕੇ ਫਿਰ ਅਸੀਂ ਭੇਜਾਂਗੇ। ਗਰੁੱਪਾਂ 'ਚ ਵੀ ਪਾਉਣੀ ਹੁੰਦੀ ਹੈ। ਇਹਨਾਂ ਦਾ ਸਕੂਲ ਵੀ ਨੈੱਟ 'ਤੇ ਵੀ ਚੜ੍ਹਿਆ ਹੋਇਆ ਨਾ, ਸਕੂਲ ਵਧੀਆ ਤੇ ਕਾਫੀ ਵੱਡਾ ਸਕੂਲ ਆ।